ਜਸਰਾਜ ਜੱਸੜ, ਜੱਸੜ ਗਰੁੱਪ ਦਾ ਮੇਰੇ ਵੀਰੋ 911।
ਭਾਗੋ ਮਾਜਰੇ ਵਾਲਾ ਲੱਗਦਾ ਮੈਨੂੰ ਕੰਮ। ਭਾਗੋ ਮਾਜਰਾ ਪਿੰਡ ਆ ਕਹਿੰਦੇ, ਇਹ ਕਹਿੰਦੇ ਜਸਰਾਜ ਜੱਸੜ 911 ਲੈ ਕੇ ਆ ਗਿਆ। ਇੱਧਰ ਕਹਿੰਦੇ ਜੱਗੇ ਗਲੇ ਦੇ ਵਿੱਚ ਮਿਠਾਸ ਲਿਆਉਣ ਦੇ ਲਈ ਮਨਜੀਤ ਕੋਲ ਵੀ ਵਧੀਆ ਨੁਕਤਾ ਹੈ ਇੱਕ। ਤੇ ਦੂਜੇ ਪਾਸੇ ਦੇਖੀਏ, ਲਿਆ ਭਾਈ ਲਿਆ, ਹਲੇ ਤਾਂ ਮੋੜ ਦੀਆਂ ਬਾਟਾਂ ਬਹੁਤੀਆਂ ਲੰਬੀਆਂ ਨੇ, ਹਲੇ ਤਾਂ ਮੋੜ ਤੇ ਹੀ ਖੜੇ ਆ ਆਪਾਂ। ਬਾਟ ਬਹੁਤ ਲੰਬੀ ਆ, ਦੋ ਗੇੜੇ ਆ ਵੱਖਰੀਆਂ। ਹਾਂ, ਉਧਰ ਕਹਿੰਦੇ 6 ਤਰੀਕ ਕਾਰ ਕਾਰ ਦੇ ਟਰਾਲੀ ਖਿੱਚ ਮੁਕਾਬਲੇ ਦੀ ਹੋਣੀ ਆ ਮੇਰੇ ਮਿੱਤਰੋ।
ਮੁਸ਼ਕਲ ਆ।
ਡੇਰਾ ਬੱਸੀ ਦਾ ਏਰੀਆ 5 ਗ੍ਰਾਮੀ ਦੇ ਵਿੱਚ ਜੇਸੀਬੀ ਵਾਲਾ ਆਉਂਦਾ ਵੀਰੇ, ਰੁਕ ਜਾ, ਰੁਕ ਜਾ, ਕੋਈ ਨਾ। ਐ ਤਾਂ ਅਸੀਂ ਇੱਥੇ ਮੇਨ ਲਾਈਨ ਤੱਕ ਛੱਡ ਕੇ ਜਾਵਾਂਗੇ, ਇੱਥੇ ਤੱਕ ਤਾਂ ਲੈ ਕੇ ਆਵਾਂਗੇ, ਕੋਈ ਗੱਲ ਨਹੀਂ। ਉਧਰ ਤੇ ਧੰਨਵਾਦ ਕਰਦੇ ਆ ਫਤਿਹ ਟੋਚਨ ਗਰੁੱਪ ਵਾਲੇ ਸਾਡੇ ਭਰਾਵਾਂ ਦਾ, ਜਿਨ੍ਹਾਂ ਦੀ ਯਾਰੀ ਕਹਿੰਦੇ ਬੌਂਦਲ ਵਾਲੇ ਪਰਮ ਦੇ ਨਾਲ ਭਰਾਵਾਂ ਤੋਂ ਵੱਧ ਕੇ ਆ। ਦੂਜੇ ਪਾਸੇ ਦੇਖੀਏ ਮੇਰੇ ਮਿੱਤਰੋ, ਲੱਕੀ ਜੱਟੜ ਮਾਜਰਾ ਬੈਠਾ, ਬਾਈ ਬੈਠਾ ਜੱਟੜ ਮਾਜਰੇ ਵਾਲਾ, ਗੁਰਪਿੰਦਰ ਘਟੌਟ, ਹੁੰਦਾ ਘਨੂਆ, ਫਤਿਹ ਟੋਚਨ ਗਰੁੱਪ ਵਾਲੇ ਵੀਰ ਦਾ ਧੰਨਵਾਦ ਕਰਦੇ ਆ। ਇੱਧਰ ਕਹਿੰਦੇ ਵਿੱਕੀ ਮੰਡ ਜੁੜ ਗਿਆ, ਲੋਹਟਵੱਦੀ ਪਿੰਡ ਵਾਲਾ ਵਿੱਕੀ ਮੰਡ ਆ।
ਹਰੀਪੁਰ ਕਮੇਟੀ ਵਾਲੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਆ। ਜੈਨੀ ਹਰੀਪੁਰ, ਬੁਰਾ ਹਰੀਪੁਰ, ਹਰਮਨ ਹਰੀਪੁਰ, ਗੁਰਪ੍ਰੀਤ ਪੁਰਥਾਲੀ, ਦੀਪਾ ਹਰਨਾਮਪੁਰ, ਜਸਨ ਮਾਹਲ ਔਰ ਹਰਬੰਤ ਮੁੰਡੀ, ਕਾਕਾ ਹਰੀਪੁਰ, ਇਹ ਵੀਰ ਪੁੱਜੇ ਹੋਏ ਆ। ਵੱਡਾ ਮਾਣ ਕਰਦੇ ਆ ਸਾਡੇ ਭਰਾ, ਉਹਨਾਂ ਦਾ ਵੀ ਧੰਨਵਾਦ ਆ। ਚੋਟੀ ਦਾ ਮੁਕਾਬਲਾ ਮੇਰੇ ਵੀਰੋ ਸ਼ੁਰੂ ਹੋਵੇਗਾ।
ਵੀਰੇ ਰੋਕ ਲੈ, ਟਰੈਕ ਖਰਾਬ ਹੁੰਦਾ, ਉਹ ਆਉਂਦਾ ਪਿੱਛੇ। ਉਹ ਸਾਰਿਆਂ ਰੋਗਾਂ ਦਾ ਹੱਲ ਕਰ ਦਿੰਦੀ ਆ, ਉਹ ਪਿੱਛੇ ਆਉਂਦੀ ਆ। ਕੋਈ ਨਾ, ਕੋਈ ਨਾ, ਪੰਜੋਲੀ ਵਾਲੇ ਹਾਂ, ਇਹਨੂੰ ਲਾਈ ਜਰਾ ਨੇੜੇ। ਹਾਂ, ਧੱਕਾ ਲਾਉਂਦੀ ਨੂੰ ਸਾਹ ਚੜ ਗਿਆ ਵੇ, 911 ਬਾਬਾ ਵੇ, ਕਲਾ ਮਰੋੜ ਪਰ ਆ ਜਾਓ ਭਾਈ ਇੱਥੇ ਆਪਾਂ।
911।
ਇੰਨਾ ਕੀ ਸਾਥ ਆ।
ਬਾਈ ਦਾ ਵੀ ਹੌਸਲਾ ਹੀ
ਭਾਗੋ ਮਾਜਰਾ ਪਿੰਡ ਆ ਜੀ, ਆਹ ਟਰੈਕਟਰ ਦਾ 911 ਟਰੈਕਟਰ।
ਗਾਹਾਂ ਦੇਖਦੇ ਕੀ ਬਣਦਾ।
ਦੁਬਾਰਾ ਕਹਿੰਦੇ ਚਰਚਾ ਚ ਲਿਆਂਦਾ ਮੂਸੇ ਵਾਲੇ ਨੇ। ਇਹ ਤੇ ਮਾਣ ਕਰਦਾ ਮੂਸੇ ਵਾਲਾ। ਚਲੋ ਜੀ, ਚਲੋ ਭਾਈ, ਚਲੋ, ਚਲੋ। ਇਹਦੇ ਵਿੱਚ ਕੋਈ ਕਲੱਚ ਲੋਕ ਲੂਕ ਦੀ ਗੱਲ ਨਹੀਂ ਹੈਗੀ, ਸਫਰ ਬੱਚਾ।
ਜਿੰਨਾ ਮਰਜ਼ੀ ਕਲੱਚ ਲੋਡ ਹੋਵੇ, ਪਰ ਇਹ ਤਾਂ ਕੀੜੀ ਦੀ ਤੋਰ ਧੁਰਨ ਲਾ ਦਿੰਦੀ ਆ। ਇਹ ਨਾ ਜਾਣੀ ਲਿਪ ਨਹੀਂ ਹੈਗੀ ਘੋਸੇ ਮਾਜਰੇ ਵਾਲੇ ਨੇ ਜਿਹੜੀ ਤਿਆਰ ਕਰਤੀ ਆ। ਇਹਨੂੰ 16 ਫੁੱਟੀ ਟਰਾਲੀ ਕਹਿੰਦੇ ਨੇ, ਪਰ ਕਹਿੰਦੇ ਮੂਹਰੇ 911 ਇਹਨੂੰ ਖਿੱਚੀ ਜਾਂਦਾ, ਇਹਨੂੰ ਖਿੱਚੀ ਜਾਂਦਾ। ਅਗਲਾ ਆ ਜਾਓ।
ਆਹ ਖਿੱਚਣ ਕਿੱਥੇ ਦਿੰਦੀ ਆ।
ਔਰ ਕਹਿੰਦੇ ਪੂਲੀ ਨੂੰ ਜਾਮ ਲਾ ਦਿੰਦੀ ਆ, ਪੂਲੀ ਨੂੰ ਜਾਮ ਲਾ ਦਿੰਦੀ ਆ। ਅਗਲਾ ਆ ਜਾਓ ਭਾਈ, ਅਗਲਾ। ਇਸ ਤੋਂ ਬਾਅਦ ਗਰਾਊਂਡ ਦੇ ਵਿੱਚ ਟਰੈਕਟਰ ਆ ਜਿਹੜਾ ਰਾਜੂ ਹੋਣੀ ਸਾਡੇ ਵੀਰ ਟਰੈਕਟਰ ਲੈ ਕੇ ਆ ਗਏ ਨੇ, ਧੰਨਵਾਦ ਕਰਦੇ ਹਾਂ ਸਾਡੇ ਭਰਾਵਾਂ ਦਾ। ਇਹ ਤੋਂ ਅਗਲਾ ਮੈਚ ਵੀਰੇ, ਇਹ ਤੋਂ ਅਗਲਾ ਮੈਚ ਆ ਜਿਹੜਾ ਗਿੱਲ ਖਟੜਾ ਗਰੁੱਪ USA 855, Gill Khatra group USA 855। ਉਹ ਵੀਰ ਨੂੰ ਪੁੱਛ ਲਿਓ ਵੀ ਭਾਈ ਟਰੈਕ ਨਾ ਖਰਾਬ ਹੋ ਜੇ।
ਸ੍ਰੀ ਫਤਿਹਗੜ੍ਹ ਸਾਹਿਬ 3730 ਜਿਹੜਾ ਉਹ ਆਵੇਗਾ।
ਥੋੜਾ ਜਿਹਾ ਕੈੜਾ ਕਰਨਾ ਪੈਂਦਾ। ਉਹ ਕਹਿੰਦਾ ਦਿਲ ਤੇਰਾ ਤੇ ਜ਼ੋਰ ਮੇਰਾ, ਗੱਲਾਂ ਲੱਤਾਂ ਵਾਲੇ ਬਣ ਜਾਂਦੀਆਂ ਨੇ।
ਫਿਰ ਜੇਸੀਬੀ ਲਾਈ ਆ ਵੀ ਦੁਬਾਰ ਤੋਂ 911 ਮਗਰ
ਇੱਥੇ ਗੱਲ ਹੋਰ ਵੱਖਰੀ ਆ। ਉਹ ਕਹਿੰਦਾ ਦਿਲ ਤੇਰਾ ਤੇ ਜ਼ੋਰ ਮੇਰਾ ਤੇ ਨਾਲ ਕਹਿੰਦੇ ਭਿੜਨਾ ਟਰਾਲੀ ਨਾਲ ਹੈ, ਟਰਾਲੀ ਨਾਲ ਭਿੜਨਾ ਮੇਰੇ ਮਿੱਤਰੋ। ਉਧਰ ਹਰੀਪੁਰ ਬਰਨਾਲ ਵਾਲੀ ਪਰਚੀ ਹੈ ਜਿਹੜੀ ਭਾਈ ਤੇਰੇ ਕੋਲ ਪਹੁੰਚੀ ਹੋਈ ਆ, ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਆ। ਆ ਪੀਲੇ ਰੰਗ ਦੀ ਜੈਂਕੜ ਫਿਰ ਅਲੇ ਹੋਏ ਗੱਡੇ ਕੱਢ ਦਿੰਦੀ ਆ। ਪੀਲੇ ਰੰਗ ਦੀ ਜੈਂਕੜ ਆਓ ਸਾਹਮਣੇ ਸਹੇਲੀ ਵਾਲਿਆ, ਆਓ ਵੇਖੀ ਫਿਰਦਾ ਮੁੰਡਾ, ਜੈਂਕੜ ਵੇਖੀ ਫਿਰਦਾ। ਪ੍ਰਭ ਸਹੇਲੀ, ਯੁਵਰਾਜ ਕੈਨੇਡਾ, ਨਾਲ ਕਹਿੰਦੇ ਹਰਸ USA, ਨਾਲ ਬਲਰਾਜ USA। ਸਾਡੇ ਭਰਾਵਾਂ ਦਾ ਧੰਨਵਾਦ ਆ। ਮਾਨਾ ਕੈਨੇਡਾ, ਨਵੀ ਇਟਲੀ, ਜੱਗੀ ਸ਼ੇਰਗਿੱਲ, ਹਰਮਨ ਹਰੀਪੁਰ, ਨਾਲ ਕਹਿੰਦੇ ਗੁਰਕੀਰਤ ਕੈਨੇਡਾ, ਸਾਰੇ ਵੀਰਾਂ ਦਾ ਧੰਨਵਾਦ ਆ। ਆ ਧੀਰਾ ਸਿੱਧਰ ਆ ਮੁੰਡਾ ਜਿਹੜਾ ਆ ਜਾਂਦਾ, ਇਹ 10 ਤਰੀਕ ਨੂੰ ਬਾਬੇ ਰੋਡ ਕਰਨ ਜਾ ਰਿਹਾ।
ਜੇਸੀਬੀ ਵਾਲਾ ਵੀ ਉਹ ਕਰੀ ਜਾਂਦਾ।
ਇਹਦਾ ਵੀ ਧੰਨਵਾਦ ਕਰਦੇ ਆ ਮੁੰਡੇ ਦਾ। ਪਰ ਦੂਜੇ ਪਾਸੇ ਆਓ ਅੰਦਰੋਂ ਮੋੜ ਲਿਆਂਦਾ, ਆਓ ਸਦਰਾ ਜਸਰਾਜ ਸਿਰ ਜਾ ਮਾਰਦਾ ਹੁੰਦਾ, ਨਾਟ ਕਰ ਬੈਠਾ ਸਿਰ ਜੀ ਮਾਰੀ ਜਾਂਦਾ। ਕਹਿੰਦਾ ਕਹਾਣੀ ਬਸੋਂ ਬਾਹਰ ਹੈ, ਇਹ ਤਾਂ ਕਹਾਣੀ ਬਸੋਂ ਬਾਹਰ ਲੱਗਦੀ ਕਹਿੰਦਾ ਮੈਨੂੰ। ਕਹਿੰਦਾ ਭਿੜਦਾ ਭਾਈ। ਔਰ ਜੇਸੀਬੀ ਪੀਲੇ ਰੰਗ ਦੀ ਨੇ ਐ ਕਹਿੰਦੇ ਐ ਦਲਦਲ ਦੇ ਵਿੱਚੋਂ ਕੱਢ ਲਿਆ। ਤੇ ਪਰ ਅਗਲਾ ਟਰੈਕਟਰ ਕਿਹੜਾ ਕਹਿੰਦੇ ਮਹਿਣ ਮਾਜਰੀ ਵਾਲੇ ਰਾਜੂ ਦਾ।